ਹਾਂਜੀ ਪਾਪਾ, ਦੇਖੋ ਮੈਂ ਵੀ ਜਾਣਾ, ਪਾਪਾ ਸੁਮਿਤ ਨੇ ਵੀ ਜਾਣਾ ਆ, ਐ ਹੀ ਰਹਿੰਦੇ ਆ।
ਇਹਨਾਂ ਨੂੰ ਸਨਮਾਨ ਮਿਲਿਆ ਗੋਹਾ ਚੱਕ ਡਿਗਰੀ ਲਈ ਆ ਮਾਮਾ, ਇਹ ਵੀ ਡਿਗਰੀ ਆ।
ਥੋੜਾ ਜਿਹਾ ਹੁਕਮ ਧੋਖਾ ਸਾਰਿਆਂ ਨੇ ਕੀਤਾ, ਇਹਦਾ ਖਾਲੀ ਆ। ਹੁਣ ਪਲੇ ਸਟੇਸ਼ਨਾਂ ਦੀਆਂ ਗੇਮਾਂ ਲਿਆ ਲਿਆ ਹੀ ਦਿੰਦੇ ਹੁੰਦੇ ਸੀ, ਹੈਨਾ? ਸਹੀ ਗੱਲ ਹੈ ਭਾਜੀ।
ਕਿੱਥੇ ਆਏ ਆ ਔਜਲਿਆ? ਹੈ, ਮੇਰੀ ਗੱਲ ਸੁਣ, ਇਹਨਾਂ ਦੇ ਮੱਖੀਆਂ ਭਿਣਕਦੀਆਂ ਮੂੰਹਾਂ ਤੋਂ ਜਿਨ੍ਹਾਂ ਨੂੰ ਤੂੰ ਇੱਥੇ ਇਨਵਰਟਰ ਲੈ ਕੇ ਆਇਆ ਆ।
ਸਾਲਿਆ ਪੱਕਾ ਹੋਟਲ ਆ।
ਮੇਰੇ ਵੱਲ ਨਹੀਂ ਦੇਖਣਾ ਗੋਪੀ, ਨਾ ਮੇਰੇ ਵੱਲ ਤੂੰ ਦੇਖਣਾ, ਪਿੱਛੇ ਵੱਲ ਨਹੀਂ ਦੇਖਣਾ।
ਉਹ ਸੋਨਿਆ, ਇੰਨੀ ਧਨ ਦੌਲਤ ਓਏ ਕਮਾਲਪੁਰ ਦੇ ਵਿੱਚ ਕਿੱਥੋਂ ਹੋਈ ਓਏ?
ਇੱਧਰ ਵੀ।
ਹੈ
ਉਧਰ ਅਸੀਂ ਵੀ ਆ, ਅਸੀਂ ਵੀ ਆ।
ਹਾਂ, ਇੱਧਰ ਦੇਖ।
ਨਹੀਂ, ਤੇਰਾ ਤਾਂ ਪਤਾ ਹੀ ਆ, ਔਜਲੇ ਦਾ ਪਤਾ ਆ।
ਹਾਂ।
ਉਹ ਕੁੰਡਾ ਨਹੀਂ ਲੱਗਦਾ ਮੋਹਰ ਨੂੰ ਹੋ
ਕੁੰਡਾ ਨਹੀਂ ਸਾਲਾ, ਲੈਫਟ ਆ ਇਹ।
ਜੋ ਵੀ ਆ।
ਓਏ, ਤੇਲ ਕਿਹਨ ਲਾਇਆ?
ਤੇ ਘਰ ਤੇ ਸੈਨੀਟਾਈਜ਼ਰ ਆ ਸਾਲੇ, ਛੋਟੀਆਂ ਹੀ ਗੱਲਾਂ ਕਰੂਗੇ।
ਇਹਨੂੰ ਹੱਥ ਨਾ ਲਾ।
ਓਏ ਓਏ, ਇਹਨੂੰ ਹੱਥ ਨਾ ਲਾ, ਉੱਪਰੋਂ ਦੇ।
ਅੱਗੇ ਸਾਲਾ ਐਵੇਂ ਟੌਰ ਕੱਢੀ ਕੁੜੀ ਵਾਲੀ ਜੰਨੀ ਆ।
ਠੀਕ ਹੈ, ਮੇਰੀ ਭਾਬੀ ਦੀ ਆ।
ਮਾਰੇ
ਲੈ ਲੋ।
ਚਲੋ।
ਇੱਥੇ ਹੀ ਜਾਣਾ ਵਾ,
ਉਹ ਇੱਥੇ ਹੀ ਜਾਣਾ ਆ। ਉਹ ਸਹੀ ਖੁੱਲਿਆ ਡੋਰ ਜਿਹੀ।
ਇੱਥੇ ਹੀ ਜਾਣਾ ਵਾ,
ਅੱਛਾ।
ਨਹੀਂ, ਇੱਥੇ ਹੀ ਆਣਾ।
ਅੱਛਾ ਜੀ।
ਠੀਕ ਆ।
ਇੱਥੇ ਹੀ ਆਉਣਾ ਵਾ।
ਓਏ ਕੁੰਡਾ ਖੋਲ।
ਉਹ ਯਾਰ, ਉਹ ਖੁੱਲੀ ਜਾਂਦਾ ਆਪਣੇ ਆਪ।
ਓਏ ਹੈਲੋ।
ਉਹ ਥੱਲੇ ਚਲ ਗਏ।
ਉਹ ਸਾਲਿਓ
ਭਰਾਵਾ, ਗਰਾਊਂਡ ਤੇ ਜਾ ਕੇ।
ਕੀ?
ਉਹ ਮੈਂ ਕਿੱਥੇ ਲਿਆ ਤੁਹਾਨੂੰ ਲੈਫਟਾਂ 'ਚ, ਤੁਸੀਂ
ਉਹ
ਓਏ ਕੀ
ਕਿੱਥੇ?
ਇੱਥੇ ਹੀ ਆਉਣਾ ਸੀਗਾ ਜਿੱਥੋਂ ਬੰਦ ਕੀਤੀ ਤੁਸੀਂ।
ਪਿੰਡ ਕੋਈ ਭੋਗ ਤੇ ਨਾ ਸੱਦੇ, ਤੀਆਂ ਦੇ ਆ ਗਏ।
ਉਹ ਲਫੇ ਉੱਥੇ ਆ ਗਏ। ਉਹ ਭਰਾਵਾ, ਉਹ ਸਹੀ ਸੀ ਕੁੜੀਆਂ।
ਨਹੀਂ, ਤੂੰ ਇੰਨਾ ਅੰਡ ਬੰਡ ਘੁੰਮਿਆ ਆ, ਤੈਨੂੰ ਪਤਾ ਨਹੀਂ।
ਯਾਰ ਵਾਈ do this ਯਾਰ? ਇੰਨੀ ਦੁਨੀਆ ਘੁੰਮਿਆ ਔਜਲਿਆ ਤੂੰ ਯਾਰ, ਸਾਨੂੰ ਵੀ ਕਰਾ ਰਿਹਾ।
ਉਹ ਯਾਰ ਮੈਂ ਠੰਡ, ਉਹ ਭਰਾਵਾ ਟੱਚ ਆ ਉਧਰ, ਉਹ ਆਟੋਮੈਟਿਕ ਹੋਈ।
ਪਿੰਡ ਕਦੀ ਕਿਸੇ ਨੇ ਭੋਗ ਤੇ ਸੱਦਿਆ?
ਨਹੀਂ।
ਅੱਜ ਇਨਵੈਸਟਰ ਪਾਰਟੀ ਤੇ ਆਏ ਉਹ ਆ ਸਾਰੇ ਜਿਹੜੇ ਟੱਬਰ ਉੱਠ ਕੇ ਮੂੰਹ ਚੱਕ ਕੇ।
ਉਹ ਤਾਂ ਨਹੀਂ, ਮੇਰੀ ਗੱਲ ਸੁਣ, ਸਮਾਨ ਵਧੀਆ ਖਾਣ ਪੀਣ ਨੂੰ ਪਕੌੜੇ ਪਕੌੜੇ।
ਹਾਂ,
ਇਹ ਕਹਿੰਦੇ ਪਨੀਰ ਵਾਲੇ
ਮਰਗ ਦੇ ਭੋਗ ਤੇ ਨਹੀਂ ਆਇਆ, ਪਾਰਟੀ ਤੇ ਆਇਆ।
ਹੂੰ।
ਚਲੋ ਵੀ।
ਡੀਜੇ ਦਾ ਚਲਾਓ ਤੇ ਮੈਂ ਜਿਹੜਾ ਉਹ ਕੇਜੀਐਫ ਵਾਲੇ ਟੂਨ ਲਾ ਦੋ ਕਿ ਪਚਾਸ ਲੈ ਕਿਤਨਾ ਪਚਾਸ
ਉਹ ਭਾਈ, ਪਹਿਲਾਂ ਫੋਨ ਕਰ ਲੈਂਦੇ।
ਜਸ ਤੋਲਾ।
ਲਾ। ਗੋਪੀ, ਉੱਥੇ ਮੇਰੇ ਵੱਲ ਨਹੀਂ ਦੇਖਣਾ, ਮੈਨੂੰ ਹਾਸਾ ਆਇਆ ਨਾ, ਤੁਸੀਂ ਨਾ ਤੁਸੀਂ ਵੀ ਹੱਸੀ ਜਾਓ, ਠੀਕ ਹੈ?
ਹੂੰ। ਨਹੀਂ, ਮੇਰੀ ਗੱਲ ਸੁਣ,
ਨਹੀਂ ਆਣਾ ਵਾ।
ਕਿਉਂ ਨਹੀਂ ਆਣਾ? ਅਸਰ ਕੁੜੀਆਂ ਵੇਖ ਕੀ ਹੋਇਆ।
ਕਿੰਨੀਆਂ ਵਾ?
ਓਏ, ਉਹਨਾਂ ਨੇ ਤਾਂ ਗਿੱਧਾ ਸਿੱਖਿਆ, ਆਪਾਂ ਕੀ ਸਿੱਖਿਆ?
ਆ- ਆਪਾਂ ਨਹੀਂ, ਆਪਾਂ
ਮੈਂ ਤਾਂ ਬਹੁਤ ਆਉਂਦਾ ਡਾਂਸ।
ਹੈਲੋ ਭਾਜੀ, ਅਸੀਂ ਤੁਹਾਡਾ ਇੰਸਟਾ ਤੇ ਫੋਲੋ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। Thank you, thank you so much, thank you, thank you so much, thank you.
ਤੁਹਾਡੀ ਵੀਡੀਓ ਬਹੁਤ ਸੋਹਣੀ ਲੱਗਦੀ।
ਉਹ ਮਨੀ ਸ਼ੁਕਰ
ਹੈਲੋ ਭਾਜੀ, how are you?
ਸਤਿ ਸ਼੍ਰੀ ਅਕਾਲ।
ਤੁਹਾਡੀ ਵੀਡੀਓ ਬਹੁਤ ਸੋਹਣੀ।
ਉਹ ਮਨੀ ਸ਼ੁਕਰ ਹੈ ਜੀ ਸਰ।
ਜ਼ਿਆਦਾਤਰ ਉਹ ਜਿਹੜੀ ਤੁਸੀਂ ਤੇ ਪੌੜੀ ਤੇ ਚੜ੍ਹ ਕੇ ਨਹੀਂ ਬੋਲਦੇ।
ਲੈ ਸਕਦਾ ਮੈਂ ਤੁਹਾਨੂੰ?
ਆਫ ਕੋਰਸ।
ਓਕੇ।
ਜਿਹੜੀ ਉਹ ਤਾਂ ਅਸੀਂ ਮੰਮੀ ਨੂੰ ਚੜ੍ਹ ਕੇ ਪੌੜੀ ਤੇ ਨਹੀਂ ਬੋਲਦੇ ਕਿ ਮਾਮਾ ਜਾਂਦਾ ਸੀ ਲੁੱਟਾਂ ਖੋਹਦਾ, ਉਹ ਵੀਡੀਓ ਬਹੁਤ ਜ਼ਿਆਦਾ।
ਹਾਂਜੀ ਹਾਂਜੀ, thank you, thank you so much, thank you.
ਇਹ ਵੀ ਚੱਲੋ।
ਕਰੋ ਗਾਂ ਬੋਲ। ਹਾਂਜੀ ਹਾਂਜੀ, ਲੈ ਲਓ, ਲੈ ਲਓ ਜੀ।
ਮੈਂ ਬਣਾਉਣਾ।
ਆਬਵੀਅਸਲੀ ਸਨੈਪਚੈਟ।
ਉਹ ਭਾਜੀ
ਹਾਂ ਜਿਲੇ, ਕੀ ਕਹਿਣਾ ਚਾਹੋਗੇ ਅੱਜ ਪਾਰਟੀ ਤੇ ਆ ਕੇ?
ਇੱਕ ਸਟੈਪ ਸਿੱਖਿਆ ਵਾਲਾ ਸਹੀ ਹੈ।
ਹੂੰ, ਬਹੁਤ ਸੋਹਣਾ, ਬਹੁਤ ਸੋਹਣਾ।
ਬਸ ਹੁਣ ਹੁਣ ਤੂੰ ਵੀ ਪਾ ਕੇ ਦਿਖਾ। ਤੂੰ ਕਿਹੜਾ ਸਿੱਖਿਆ?
ਮੈਂ
Thank you, thank you, thank you.
Thank you.
ਜਾਓ, ਹੁਣ ਤਾਂ ਤੁਹਾਡੇ ਪਾਸ ਦੀ ਗੱਲ ਨਹੀਂ ਹੈਗੀ। ਚਲੀਏ ਅੰਦਰ ਫੇ।
ਚਲੋ ਨਹੀਂ ਬੈਠੇ
ਉਹ ਏਦਾਂ ਨਾ ਹੋਵੇ ਜਿੱਦਾਂ ਕਿ ਉਹ ਸੀਰੀਅਸ ਐਵੇਂ ਮੰਨ ਲਿਆ ਤੇ ਚੱਲਣ ਦੇ ਤੂੰ, ਚੱਲਣ ਦੇ, ਤੁਹਾਡੇ ਰਿਐਕਸ਼ਨ ਦੇਖਣੇ।
ਆ ਜਾਓ, ਆ ਜਾਓ, ਉਹ ਚੌ ਸੀਰੀਅਸ ਕਰਦੇ ਆ।
ਚੱਲ ਦੋਨੇ, ਚਲੋ ਚਲੋ ਚਲੋ, ਚੱਲ ਚੱਲ। ਮੈਂ ਚੁੱਪ ਉਸ ਮੈਂ ਏਦਾਂ ਨਹੀਂ ਕਰਨੀ ਕਰਨੀ ਵਲੌਗ 'ਚ ਏਦਾਂ ਨਹੀਂ ਕਰਨੀ। ਚੱਲ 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 ਚੱਲ, ਸ਼ਾਬਾਸ਼। ਚਲੋ ਅੱਜ ਗਏ ਨੇ ਜੇ ਸੱਦੇ ਲਿਆ, ਨਖਰੇ ਜੇ ਨਹੀਂ ਕਰੀਦੇ ਹੁੰਦੇ। ਚਾਚਾ ਜੀ ਸ਼ਾਬਾਸ਼।
ਬੰਦ ਕਰ ਦੇ ਗੋਪੀ
ਨਹੀਂ, ਉਹ ਕੀ ਕਹਿੰਦੇ ਆ?
ਉਹ ਤਾਂ ਪਿੱਛੇ ਖੜੀ ਜਾਂਦੇ, ਤਾਂ ਬਿਨਾਂ ਬੁਲਾਏ ਆਏ ਹੁੰਦੇ ਆ।
ਮੈਨੂੰ ਲੱਗਦਾ ਯਾਰ
ਹੈ ਤਾੜੀਆਂ ਹਾਂਜੀ, ਕਰਾ ਲਓ, ਕਰਾ ਲਓ ਜੀ, ਕਰਾ ਲਓ ਜੀ।
ਗੱਲ ਆ
ਉਹ ਸੋਨੇ, ਉਹ ਭਾਜੀ ਨਾਲ ਬਹਿ ਜਾ ਜਾ ਕੇ, ਜਿਹੜਾ ਉਹ ਟੇਬਲ ਤੇ ਬੈਠਾ ਉਹਦੇ ਨਾਲ ਬਹਿ ਜਾ ਜਾ ਕੇ। ਤੁਸੀਂ ਸਾਰੇ ਜਿਹੜੇ ਦੋ ਹੀ ਜਿਹੜੇ ਬਹਿ ਜਾਓ। ਆਜੋ ਜੀ, ਆਜੋ। Thank you, thank you, thank you,
Thank you Jaspreet. Please ma'am sir आप आ जाइए।
thank you. ਮੇਰੀ ਗੱਲ ਸੁਣ, ਦਸ ਮਿੰਟ ਹਲੇ ਤੁਸੀਂ ਬਾਹਰੇ ਖੜ ਖੁੜ ਲੈਂਦੇ ਹੋ।
ਤੇ ਮੈਂ ਕਹਿੰਦਾ ਪਿੱਛੇ ਬਹਿ ਜਾਓ
ਆ ਟੇਬਲ ਤੇ ਬਹਿ ਜਾਓ ਯਾਰ।
ਨਹੀਂ, ਬਹਿ ਜਾਓ ਇੱਥੇ, ਟੇਬਲ ਮੰਨ ਲਓ, ਟੇਬਲ ਮੰਨ ਲਓ।
ਠੰਡਾ ਨਹੀਂ ਚੱਕਣਾ।
तो अब हमारा
ਕਿੱਦਾਂ ਭਾਜੀ, ਕੀ ਹਾਲ ਹੈ? ਉਹ ਤੁਸੀਂ ਭੈਣ ਜੋ ਵਿਆਹ ਦੇ ਆਏ ਆ ਯਾਰ, ਮੇਰੇ ਗੱਲ ਸੁਣ, ਵਿਆਹ ਦੇ ਆਏ ਆ ਹੈ ਵਿਆਹ।
ਸਾਲੇ ਆਪਣੇ ਦੇ ਨਾਲ ਆ।
ਮੈਂ
ਤੇਰਾ ਨਾਮ ਬੋਲਤਾ ਉਹਨਾਂ ਨੇ।
ਮੇਰੇ ਸੁਣਿਆ ਨਹੀਂ।
ਏਪੀ ਢਿੱਲੋਂ ਗਿਆ।
ਸਿੱਧੂ
ਏਪੀ ਏਪੀ
ਬੰਦ ਕਰ ਦੇ, ਉਹ ਬੰਦ ਕਰ ਦੇ ਭਰਾਵਾ।
ਸਿੱਧੂ ਕਿਉਂ ਬੰਦ ਕਰਾਂ? ਚੱਕ ਕੇ ਰੱਖੋ ਕੰਮ ਨੂੰ। ਚੱਲ ਯਾਰ, ਤੁਸੀਂ ਬੇਇੱਜ਼ਤੀ ਕਰਾਓਗੇ ਮੁੜ ਸਾਥੇ ਆ। ਆ ਫੜਾ ਦੇ, ਆ ਫੜਾ ਦੇ, ਤੈਨੂੰ ਸੱਦਿਆ ਉਹਨੇ। ਆ ਫੜਾ ਦੇ, ਮੇਰੇ ਤੋਂ ਫੜਾ ਦੇ।
ਅੰਦਰ ਸੱਦਿਆ ਉੱਥੇ ਤੈਨੂੰ।
ਉਹਦੇ ਚੱਲ ਤੂੰ, ਆਉਂਦੇ ਹੀ ਠੰਡਾ, ਆਉਂਦੇ ਹੀ ਠੰਡਾ। ਪਾਈਆ ਜੂਠਾ ਇੱਥੇ ਰੱਖ ਲਓ।
ਸਿਰ ਤੇ ਮਾਰ ਬੰਨ।
ਰੁਮਾਲ ਬੰਨ, ਚਪੇੜ ਖਾਣੀ ਮੇਰੇ ਕੋਲ, ਰੁਮਾਲ ਬੰਨ ਲਵੇ ਹੈ।
Please give a huge round of applause for them.
Thank you ਜੀ, thank you ਜੀ, thank you.
Thank you sir, thank you for coming.
ਵਧੀਆ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਇੰਨੇ ਜੋਗੇ ਹੈ ਨਹੀਂ ਗੇ ਜਿੰਨਾ ਤੁਸੀਂ ਸਾਨੂੰ ਮਾਣ ਤਾਣ ਦਿੱਤਾ, ਤੇ ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਹੈ ਲੈਕਮੇ ਅਕੈਡਮੀ ਵਾਲਿਆਂ ਫਗਵਾੜੇ ਵਾਲਿਆਂ ਤੇ। ਤੇ thank you ma'am special. ਅੱਛਾ ਜੀ, ਹੋਰ ਵੀ ਆਏ ਹੁਸ਼ਿਆਰਪੁਰ ਤੋਂ ਵੀ ਆਏ ਆ ਜੀ। ਹੋਰ ਦੱਸ ਦੋ, ਪੰਜ ਸੱਤ ਨਾਂ ਹੈਗੇ ਆ ਜਿਹੜੇ ਅੱਛਾ ਦੋ ਹੀ ਆ, ਕੋਈ ਨਹੀਂ, ਵਾਹਿਗੁਰੂ ਮਿਹਰ ਕਰੇ ਅਗਲੀ ਵਾਰ ਆਪਾਂ ਬੰਬੇ ਵਾਲੇ ਵੀ ਸੱਦਾਂਗੇ ਹਨਾ, ਉੱਥੋਂ ਵੀ ਆਊਗਾ ਇੱਕ ਮੈਂ ਪੂਰਾ ਐਨ। ਤੇ ਬਸ ਇਦਾਂ ਦੀਆਂ ਗੱਲਾਂ ਬਾਤਾਂ, ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ। ਸਭ ਤੋਂ ਜਿੱਦਾਂ ਮਤਲਬ ਚਲੋ ਮਾਹੌਲ ਤਾਂ ਵਧੀਆ ਬਣਿਆ ਆ, ਕਾਹਨੂੰ ਮੈਂ ਹੁਣ ਉਦਾਂ ਚਲੋ ਫੇਰ ਵੀ ਹੋ ਜਾਂਦੀਆਂ। ਸਭ ਤੋਂ ਮੇਨ ਜ਼ਰੂਰੀ ਗੱਲ ਆ ਆਪਣੇ ਪੇਰੈਂਟਸ, ਜਿਨ੍ਹਾਂ ਬਦੌਲਤ ਆਪਾਂ ਇੱਥੇ ਆਏ ਆ, ਉਹ ਤੋਂ ਵੱਡਾ ਹੋਰ ਕੁਛ ਨਹੀਂ ਹੈਗਾ। ਤੇ ਅੱਜ ਆਇਆ ਮੈਂ ਇੱਥੇ ਤੁਹਾਡੇ ਨਾਲ ਸਾਰਿਆਂ ਨਾਲ ਰੂਬਰੂ ਹੋਇਆ, ਉਹਨਾਂ ਨੇ ਮੈਨੂੰ ਇੰਨਾ ਪਿਆਰ ਕੀਤਾ, ਮੈਨੂੰ ਐਪਰੀਸ਼ੀਏਟ ਕੀਤਾ, ਅੱਜ ਮੈਨੂੰ ਇੱਥੇ ਹੋਣ ਜੋਗਾ ਕੀਤਾ। ਸੋ ਮੇਰੀਆਂ ਲੱਤਾਂ ਵੀ ਕੰਬਦੀਆਂ, ਪਰ ਕੋਈ ਨਹੀਂ, ਜਿੱਦਾਂ ਵੀ ਆ, ਬਸ ਮੈਮ ਦਸ ਮਿੰਟ ਹੋਰ ਦੇ ਦਿਓ। ਹਾਂਜੀ ਉਹੀ ਚੱਲ ਰਿਹਾ ਆ ਉਹੀ। ਤੇ ਬਸ ਇਹਨਾਂ ਆ, ਜੋ ਵੀ ਆਪਣੇ ਮਾਪੇ ਦੇ ਸਿਰ ਤੇ ਆ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ ਕਿ ਸਾਨੂੰ ਜ਼ੀਰੋ ਤੋਂ ਇੱਥੇ ਤੱਕ ਲੈ ਕੇ ਆਂਦਾ, ਬਹੁਤ ਕੁਝ ਕੀਤਾ। ਤੇ ਸੋ ਆਪਣੇ ਮਾਪੇ ਦੀ ਸੇਵਾ ਕਰੋ। ਸਾਰੇ ਗੁਰੂ ਪੀਰ ਖੁਸ਼ ਆ, ਗੁਰੂ ਪੀਰ ਵੀ ਤਦੇ ਖੁਸ਼ ਆ ਜੇ ਅਸੀਂ ਆਪਣੇ ਮਾਪੇ ਦੀ ਸੇਵਾ ਕਰਾਂਗੇ, ਉਹ ਤੋਂ ਵੱਡਾ ਹੋਰ ਕੁਝ ਨਹੀਂ ਹੈਗਾ। ਜੀਵਨ ਸਾਥੀ ਜੋ ਵੀ ਆ ਆਪਣਾ ਸਾਰੇ ਮਾਪੇ ਤੋਂ ਸ਼ੁਰੂ ਹੋ ਕੇ ਗਾਂਹ ਖਤਮ ਹੁੰਦੇ, ਜਿਨ੍ਹਾਂ ਨੇ ਸਾਨੂੰ ਇੰਨੀ ਦੁਨੀਆ ਦਿਖਾਈ ਆ। ਕਹਿਣ ਨੂੰ ਤਾਂ ਬਹੁਤ ਗੱਲਾਂ ਆ ਕਹਿ ਸਕਦਾ, ਪਰ ਥੋੜਾ ਇਮੋਸ਼ਨਲ ਜਿਹਾ ਹੋ ਜਾਣਾ ਹੈ, ਤੁਸੀਂ ਕਹਿਣਾ ਸਾਡਾ ਪ੍ਰੋਗਰਾਮ ਥੋੜਾ ਜਿਹਾ ਉਸ ਹਿਸਾਬ ਨਾਲ ਹਨਾ। ਤੇ ਇਹ ਗੱਲ ਆ। ਤੇ ਸਭ ਤੋਂ ਮੇਨ ਜ਼ਰੂਰੀ ਗੱਲ ਕੁੜੀਆਂ ਨੂੰ ਥੋੜਾ ਜਿਹਾ ਆਪਣੇ ਮਤਲਬ ਜਿੱਦਾਂ ਉਹ ਕੀ ਕਹਿੰਦੇ ਹੁੰਦੇ ਆ, ਸਿਕਿਉਰਿਟੀ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ, ਜੋ ਵੀ ਅੱਜ ਕੱਲ੍ਹ ਆਪਣੇ ਇੰਡੀਆ ਦੇ ਵਿੱਚ ਮਾਹੌਲ ਬਣ ਰਿਹਾ ਆ। ਤੇ ਹੁਣੇ ਹੁਣੇ ਤੁਹਾਨੂੰ ਪਤਾ ਨਿਊਜ਼ ਕਿਹੜੀ ਚੱਲ ਰਹੀ ਆ, ਸੋ ਆਪਣੇ ਆਪ ਨੂੰ ਕੇਅਰਫੁਲੀ ਰੱਖਿਓ, ਬਚਾ ਕੇ ਰੱਖਿਓ ਇਸ ਗੰਦੀ ਦੁਨੀਆਦਾਰੀ ਤੋਂ। ਤੇ ਬਸ ਇਦਾਂ ਦੀਆਂ ਗੱਲਾਂ ਆ। Thank you.
Sir, thank you very much. So ਹੁਣ ਸਾਡੇ ਫਗਵਾੜਾ ਦੇ ਦਸ ਸਟੂਡੈਂਟਸ ਦੀ
ਬਣਾ ਜੀ ਆ ਦੇਖੀ, ਇੱਕ
ਪਾ ਲਓ ਸੋਨੇ, ਤੂੰ ਵੀ ਪਾਉਣਾ ਸੋਨ
ਮੈਂ ਤਾਂ ਆ ਗਿਆ ਉਹ ਸਾਲਾ
ਇੱਕ ਦਿਨ ਵੀ ਬੜਿਆ ਕਲਾਸ ਚ ਹੈ ਓਏ।
ਇੱਕ।
ਕੀ ਗੋਪੀ ਸਾਲਾ ਕਿਲ ਵਿਸ਼ ਬਣੀ ਜਾਂਦਾ।
ਓ ਮਾ ਸੁਣ, ਓ ਤੇਰੇ ਵੀ ਕਹਿੰਦੇ ਆ।
ਸੋਨੇ ਚੱਲ, ਸੋਨੇ ਚੱਲ।
ਮੇਰੇ ਨਹੀਂ ਕਹਿੰਦੇ।
ਨਹੀਂ ਨਹੀਂ, ਪਾਓ ਭਾਜੀ, ਭਾਈ ਪਾਓ ਪਾਓ।
ਓ ਇਹਦਾ
ਉਹ ਭਾਈ ਤੇਰੇ ਵੀ ਯਾਰ।
ਰੀਲ ਹੋਰ ਵਧੀਆ ਬਣ ਜਾਣੀ ਹੈ।
ਹਾਂ,
ਓਏ ਆ ਵੇ, ਓਏ ਮੇਰੇ ਦਾ ਆ ਗਿਆ ਪੂਰਾ।
ਬੁੜਾ ਤੇਰਾ ਕਹਿੰਦੇ ਛੇਵੀਂ ਤੋਂ ਗਾਂਹ ਪੜਿਆ ਨਹੀਂ, ਆ ਗਿਆ ਤੇ ਪਾ ਲਿਆ।
ਲੈ ਫੜਾ ਆ ਦੇਖ, ਇਹਦਾ ਤਾਂ ਪਤਾ ਨਹੀਂ ਪਰ ਇੱਧਰ ਆ ਦੇ ਮਨੀ ਦੇ ਭਾਜੀ, ਮਨੀ ਭਾਜੀ ਉਧਰ
ਇੱਧਰ ਮੈਂ ਤਾਂ ਮੇਰੇ ਥੋੜੀ
ਬਹੁਤ ਸੋਹਣਾ, ਬਹੁਤ ਸੋਹਣਾ।
ਓਏ ਟੋਪੀ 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 ਆ ਗਈ ਤੇਰੇ ਸਿਰ ਤੇ।
ਲਓ ਜੀ, ਅੰਬੈਸਡਰ ਤੇ ਕੁੱਕ ਆ ਗਏ।
ਹਾਂ,
ਇਹਨਾਂ ਨੂੰ ਸਨਮਾਨ ਮਿਲਿਆ ਗੋਹਾ ਚੱਕ ਡਿਗਰੀ ਲਈ ਆ ਮਾਮਾ, ਇਹ ਵੀ ਡਿਗਰੀ ਆ ਫਾਰਮਿੰਗ ਚ ਆਪਾਂ ਡਿਗਰੀ ਲਈ ਆ।
ਥੋੜਾ ਜਿਹਾ ਹੁਕਅਪ ਕਰ ਲਓ ਇਹਨੂੰ। ਹੁਕਅਪ ਹੋ ਰਿਹਾ, ਹੋ ਰਿਹਾ ਹੁਕਅਪ। ਇਹ ਕਲਾਸ ਚ ਗਿਆ ਕਦੇ?
ਪੁੱਛਦਾ
ਉਹਨੂੰ ਸਾਈਡ ਤੇ ਕਰ।
ਇਹ ਕੁੱਕ ਆ, ਇਹ ਤੁਹਾਨੂੰ ਉਹ ਨਹੀਂ ਮਿਲੇ। ਨਹੀਂ ਨਹੀਂ, ਸਹੀ ਆ, ਇੱਕੋ ਹੀ ਗੱਲ ਆ, ਇੱਕੋ ਹੀ ਗੱਲ ਆ ਸਾਡੀ।
ਨਹੀਂ ਨਹੀਂ ਠੀਕ ਹੈ ਮੈਡਮ, ਨਹੀਂ ਨਹੀਂ ਇੱਕੇ ਗੱਲ ਹੈ ਬਸ ਇਹਨਾਂ ਦਾ ਕਲਾਸ।
ਦਸਵੀਂ ਛੇ ਦਾ
ਦਓ ਮੈਡਮ ਇਹਨਾਂ ਨੂੰ। ਚਲੋ ਖੜ ਗਏ ਅਸੀਂ, ਖੜ ਜਾ।
ਨਹੀਂ ਸਰ ਖੜ ਕੇ, ਮੈਡਮ ਖੜ ਗਏ।
ਮੈਂ ਤਾਂ ਸੋਚਿਆ
ਚਲੋ
ਐ ਕਰਾਂਗੇ।
प्लीज आप अपनी डिग्री लीजिए।
ਲਓ ਜੀ ਲਓ, ਡਿਗਰੀ ਲਓ।
ਡਿਗਰੀ ਲਓ।
तो
ਮੈਡਮ, ਕੀਤਾ ਕੀ ਇਹਨਾਂ ਨੇ?
ਕੱਚ ਵੀ ਨਹੀਂ।
ਡਿਗਰੀ ਹੈ ਕਾਹਦੇ ਚ ਆ ਜੀ, ਦੱਸੋ ਤਾਂ ਸਹੀ।
ਉਹ ਮੈਂ ਆਹ ਵੀ ਧੋਖਾ ਸਾਰਿਆਂ ਨੇ ਕੀਤਾ, ਜਿਹੜਾ ਖਾਲੀ ਆ।
ਐਵੇਂ ਨਾ ਭੋਲਾ ਬਣੀ ਚੱਲ।
ਉਹ ਖਾ
सर ये ना ਗੋਹਾ ਚੱਕਣ।
ਸੀਰੀਅਸ ਹੋ ਜਾਓ, ਸੀਰੀਅਸ ਹੋ ਜਾਓ।
ਉਹ ਨਹੀਂ, ਮੈਂ ਵੀ ਇਹਦਾ ਖਾ ਤੁਸੀਂ ਉਦਾਂ ਹੀ ਗੱਪਾਂ ਹੀ ਮਾਰੀ ਆ ਸਾਰਿਆਂ ਦਾ।
ਇੱਧਰ ਹੋ ਜਾ, ਫੋਟੋ ਕਰ ਲੈਣਾ।
ਮੈਂ ਤਾੜੀਆਂ ਮਾਰ ਮਾਰ ਕਪੜੇ ਕਰ ਦਿੱਤੇ।
ਉਹ ਕਹਿੰਦੇ ਗੋਹਾ ਚੱਕਣ ਦੀ ਡਿਗਰੀ ਮਿਲੀ ਹੋਈ।
ਉਹ ਆ ਜਿਹੜਾ ਖਾਲੀ ਆ।
सर ये प्रैंक है।
ਭਾਜੀ ਇੱਧਰ ਦੇਖੋ,
ਉਹ
ਉਹਨਾਂ ਨੇ
ਉਹ ਉੱਧਰ ਉੱਧਰ ਦੇਖੋ,
ਫੋਟੋ ਕਰਾ ਲਓ।
ਕੰਧਾਂ ਹੀ ਟੱਪੀਆਂ ਆ।
ਉਹ ਉਹਨੂੰ ਤਾਂ ਗੋਹਾ ਚੱਕਣ ਨਹੀਂ ਮਿਲੇਗੀ, ਪਰ ਸੋਨੇ ਨੂੰ ਕਾਹਦੀ ਮਿਲੀ ਆ?
ਅੱਛਾ ਇੱਧਰ
ਸਰ ਤੁਹਾਨੂੰ ਯਾਦ ਨਹੀਂ ਰਿਹਾ ਕਿ ਤੁਸੀਂ ਕਦੋਂ ਪੜ੍ਹਾਈ ਕੀਤੀ ਔਰ ਕਦੋਂ ਡਿਗਰੀ ਕਰ ਗਏ।
ਓਏ, ਦੋ ਹਜ਼ਾਰ ਤੇਰਾਂ ਚ ਮੈਂ ਮੈਂ ਕੰਧ ਟੱਪ ਗਿਆ, ਬਸ ਪੇਪਰ ਦਿੱਤੇ ਹੀ ਨਹੀਂ ਸੀ।
ਉੱਧਰ ਦੇਖ, ਮੇਰੇ ਵੱਲ ਨੂੰ ਨਾ ਦੇਖ। ਕਹਿੰਦਾ ਕਹਿੰਦਾ ਸਰ ਜੀ ਹੱਥ ਲਾ ਦੋ। ਦੇਖ
ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਅੱਜ ਤੁਸੀਂ ਇੱਥੋਂ ਗ੍ਰੈਜੂਏਟ ਹੋ ਕੇ ਜਾ ਰਹੇ ਹੋ।
ਕਾਹਦੀਆਂ
ਦਸਵੀਂ ਦਾ ਬਾਅਦ ਹੋਈ ਨਹੀਂ
ਸੋ ਇਹ ਪੂਰੀ ਹਿਸਟਰੀ 'ਚ ਯਾਦ ਰਹੇਗਾ ਕਿ ਲੈਕਮੇ ਅਕੈਡਮੀ ਨੇ
ਇਹ। ਹਾਂ, ਇਹਦਾ ਗੋਹਾ ਚੱਕਣ ਦੀ ਡਿਗਰੀ ਦਿੱਤੀ।
ਗੋਪੀ ਜੀ को ग्रेजुएट किया है। सो क्लैपिंग। सो आप आप दो शब्द ਪਲੀਜ਼।
ਨਹੀਂ, ਲੈਕਮੇ ਅਕੈਡਮੀ ਵਾਲੇ ਨੇ ਆਹ ਕੀ ਦਿੱਤਾ, ਆਹ ਕੀ ਦਿੱਤਾ? ਤੁਸੀਂ ਬੋਲੇ ਤਾਂ ਹੈ ਹੀ ਨਹੀਂ। ਜਾਵੇ ਕਹਿੰਦੇ ਲੈਕਮੇ ਅਕੈਡਮੀ ਵਾਲਿਆਂ ਨੇ ਤੁਹਾਨੂੰ ਆ ਮਤਲਬ ਕੁਛ ਦਿੱਤਾ ਵਧੀਆ ਜੇ। ਇਹ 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 ਲੈਕਮੇ ਵਾਲਿਆਂ ਨੇ ਹਾਸਾ ਦਿੱਤਾ ਜੀ।
ਸਰ ਇਹ ਮੈਂ ਤੁਹਾਡੇ ਤੋਂ ਸਿੱਖਿਆ। ਤੁਸੀਂ ਆਪਣੀ ਵੀਡੀਓ ਚੈੱਕ ਕਰ ਲਿਓ, ਤੁਹਾਡਾ ਇੱਥੇ ਮੂਵ ਹੁੰਦਾ ਹਰ ਕਮੈਂਟ ਤੋਂ ਬਾਅਦ।
ਆਲੇ ਹੁਣ ਵੀ ਹੋਇਆ।
ਠੀਕ ਹੈ ਜੀ, ਧੰਨਵਾਦ ਜੀ everybody, thank you so
ਕੀ ਗੱਲ?
ਉਹ ਨਹੀਂ।
much. Waheguru ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ minute. Thank you so much ਜਿੰਨੇ ਵੀ ਤੁਸੀਂ ਆਏ ਆ। ਐਵਰੀਬਾਡੀ, ਇੰਗਲਿਸ਼ ਚ ਮਾੜੀ ਜਿਹੀ ਬੋਲ ਦਿੰਦੇ ਆ ਤੇ ਐਵਰੀਵਨ ਨਹੀਂ, ਇੱਕ ਜਣੇ ਨੂੰ ਨਹੀਂ, ਸਾਰਿਆਂ ਨੂੰ।
ਹਾਂ।
ਐਵਰੀ ਸਾਰੇ ਜਣੇ, ਮਤਲਬ ਐਵਰੀ ਸਾਰੇ ਹੀ। ਤੇ ਅਹ ਚਲੋ ਕੋਈ ਨਹੀਂ, ਜੋ ਵੀ ਆ ਸਾਰਾ ਕੁਝ ਠੀਕ ਆ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਏਦਾਂ ਹੀ ਤਰੱਕੀਆਂ ਕਰੋ। ਤੇ ਹੌਲੀ ਹੌਲੀ ਮੈਂ ਚਾਹੁੰਦਾ ਕਿ ਆਪਣੇ ਲੈਕਮੇ ਵਾਲੇ ਜੇ ਤੁਸੀਂ ਪਹੁੰਚਾ ਦਵੋ, ਮਤਲਬ ਇਹ ਅਹੁਦਾ ਕਿਸੇ ਨੇ ਹੱਲੇ ਚੱਕਿਆ ਹੈ ਨਹੀਂਗਾ। ਜੇ ਆਪਾਂ ਤੁਹਾਡੀ ਇਹ ਪਹੁੰਚ ਹੋਊਗੀ, ਜੇ ਆਪਾਂ ਆਹ ਬਿਊਟੀ ਪਾਰਲਰ ਦੇ ਨਾਲ ਨਾਲ ਸੂਟਾਂ ਦਾ ਕੋਰਸ, ਕਢਾਈ ਕਰਨ ਦਾ ਕੋਰਸ ਵੀ ਸਟੂਡੈਂਟ ਨੂੰ ਸਿਖਾਈਏ। ਅੱਜ ਤੱਕ ਕਦੀ ਕਿਸੇ ਵੀ ਅਕੈਡਮੀ ਨੇ ਇਹ ਸ਼ੁਰੂ ਨਹੀਂ ਕੀਤਾ। ਕਿਸੇ ਵੀ ਜਿੰਨੀ ਮਰਜ਼ੀ ਉੱਪਰਲੀ ਤਕੜੀ ਅਕੈਡਮੀ ਹੋਵੇ, ਕਿਸੇ ਨੇ ਨਹੀਂ ਕੀਤਾ। ਜੇ ਆਪਾਂ ਕਰਾਂਗੇ ਤਾਂ ਬਹੁਤ ਇਸ ਚੀਜ਼ ਨੂੰ ਅੱਗੇ ਲੈ ਕੇ ਜਾਵਾਂਗੇ। ਸੋ ਇਹਦੇ ਵੱਲ ਵੀ ਧਿਆਨ ਪੂਰਾ ਦਿਓ।
ਠੀਕ ਹੈ ਜੀ, thank you so much.
ਸਿਆਣਾ ਹੋ ਗਿਆ ਡਿਗਰੀ ਲੈ ਕੇ।
Waheguru ji ਚੜ੍ਹਦੀ ਕਲਾ 'ਚ ਰੱਖੇ।
ਸਿਆਣਾ ਹੋ ਗਿਆ।
ਸਿਆਣਾ ਹੋ ਗਿਆ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਜੋਕ ਸਾਰੇ ਇੱਕ ਤਰਫ।
ਬਾਕੀ
ਅੱਛਾ ਫੇਰ ਕਿੱਥੇ ਮੂੰਹ ਚੱਕਿਆ? ਕਿ- ਨਹੀਂ ਨਹੀਂ, ਕਿੱਧਰ ਨੂੰ ਹੈ? ਓ ਮੇਰੀ ਗੱਲ ਸੁਣ, ਕਾਰਡ ਇੱਕ ਨੂੰ ਸੱਤ ਹੀ ਤਿਆਰ ਕਰਕੇ ਨਾਲ ਲੈ ਜਾਂਦੇ ਆ, ਚੱਕਰ ਕੀ ਆ? ਨਹੀਂ ਮੇਰੀ ਗੱਲ ਸੁਣ, ਨਹੀਂ ਮੇਰੀ ਗੱਲ ਸੁਣ, ਓ ਮਨੀ ਓਏ ਓਏ, ਕਾਰਡ ਇੱਕ ਨੂੰ ਆਇਆ ਹੁੰਦਾ, ਤੂੰ ਭੈਣ ਸਾਰਾ ਪਿੰਡ ਲੈ ਕੇ ਤੁਰਿਆ ਹੁੰਦਾ।
ਆਹ ਬੁੱਢੇ ਨੂੰ ਪੁੱਛੋ, ਆਉਂਦੇ।
ਭਰਾ ਆ ਮੇਰੇ। ਨਹੀਂ ਭਰਾ, ਉਹ ਉਹ ਦੇਖੋ ਦੇ- ਦੇਖੋ ਨਾ ਪਪਾ ਜਨ ਬਿਨਸੀ ਸੁਮਿਤ ਨੇ ਆਣਾ, ਉਹ ਤੁਹਾਡੀ ਹੈਲਪ ਨਹੀਂ ਆਈ ਕਰਦੇ ਹੁੰਦੇ ਆ ਜਦੋਂ ਇਹਨਾਂ ਨੇ ਕਿਤੇ ਜਾਣਾ ਹੁੰਦਾ।
ਇਹ
ਦੂਜਾ ਗੋਗੀ ਦਾ ਤੈਨੂੰ ਪਤਾ ਹੀ ਆ, ਲਸ਼ਾਂਤਰੂ ਆ, ਮੈਂ ਜਾਣਾ ਜਾਣਾ, ਇਹ ਪਤਾ ਕੀ ਕਰਦਾ ਹੁੰਦਾ? ਹਾਂਜੀ ਪਪਾ ਦੇਖ ਦੇਖੋ ਪਾਪਾ ਇਹ ਗੱਲ ਪਤਾ ਕੀ ਹੈ, ਤੁਸੀਂ ਮੈਂ ਵੀ ਜਾਣਾ ਉਧਰੋਂ ਜੇ ਗੋਗੀ ਪਾਪਾ
ਉਹ
ਨਹੀਂ ਤੂੰ ਅੱਧਾ ਕਰਦਾ।
ਸੁਮਿਤ ਨੇ ਦੇਖੋ ਮੈਂ ਵੀ ਜਾਣਾ ਪਾਪਾ, ਸੁਮਿਤ ਨੇ ਵੀ ਜਾਣਾ ਆ, ਐ ਹੀ ਰਹਿੰਦੇ ਆ ਇਹ ਇਹ ਹਾਰਾ ਐ ਹੀ ਰਹਿੰਦੇ। ਮਿੰਟ ਬਾਅਦ ਪਪਾ ਜੀ ਪਪਾ ਜੀ।
ਉਹ ਭਰਾਵਾ ਕਰਨਾ ਪੈਂਦਾ ਦੱਸਾਂ।
ਹਾਂ,
ਆਹੋ ਲੈ, ਹਾਂ,
ਤੇ ਰੋਟੀ ਨਹੀਂ ਖਾਣੀ।
ਰੋਟੀ ਦਾ ਔਖਾ ਹੋ ਜਾਣਾ।
ਗੱਲ ਖਤਮ ਕਰਤੀ ਇੱਥੇ।
ਮੈਂ ਤਾਂ ਸਮਝ ਨਹੀਂ ਆਉਂਦੀ ਜਿੱਦਣ ਵਿਆਹ ਕਰਾਂਗੇ।
ਆ
ਹਾਂ ਦੇਖੋ ਪਾਪਾ ਜੀ ਕਹਿੰਦੇ ਫੇਰੀਆਂ ਤੇ ਭੇਜੋ, ਮੈਂ ਤਾਂ ਕਰਕੇ। ਮੈਨੂੰ ਤਾਂ ਲੱਗਦਾ ਇਸ਼ੂ ਨਾਲ ਅਗਲੀ ਕੈਸਟ ਤੇਰੀ ਕਢਾਉਣੀ ਪੈਣੀ ਆ। ਉਹ ਨਹੀਂ ਆਈ, ਦੂਜੀ ਹੈਲਥ ਨਹੀਂ ਆਈ, ਉਹ ਆਉਂਦਾ ਲਗੜਦੀਨ, ਉਹਨੇ ਆਉਣਾ
ਉਹ ਚਲੋ।
ਐ ਲੰਗ ਮਾਰਦੇ ਨੇ। ਮੇਰੇ ਗੱਲ ਤੁਹਾਡੇ ਕੀ ਮਤਲਬ ਇਹ ਕੀ ਤੁਹਾਡੇ ਘਰ ਦੇ ਵਿੱਚ ਸਰਕਲ ਕਿਹੜਾ ਚੱਲਿਆ ਆ ਇੰਨਾ ਦਾ?
ਹਾਂਜੀ ਭਾਜੀ ਦੱਸੋ
ਕੋਈ ਬਾਰਡਰ ਤੇ ਖੜੇ ਫੌ- ਦੂਜਾ ਹੁੰਦਾ ਨਹੀਂ ਜਿੰਨਾ ਤੁਸੀਂ ਹੋਏ ਹੋ।
ਉਹ ਗੁਰੂ ਗੁਰੂ ਗੁੱਸੇ ਹੋਏ ਇਹਨਾਂ ਦੇ, ਗੁਰੂ ਗੁੱਸੇ ਹੋਏ ਵਾ, ਮਨਾਉਣੇ ਆਉਂਦੇ
ਕਿਹੜਾ
ਆਹ ਦੇਖ ਲਓ, ਇਹਦੀ ਗੱਲ ਸੁਣ ਲਓ,
ਜਿਹਨਾਂ ਨੂੰ ਮੰਨਦੇ ਆ।
ਕੀ ਹੈ ਇਹ? ਕੀ ਹੈ ਇਹ?
ਗੁਰੂ ਗੁੱਸੇ ਹੋਏ ਵਾ ਗੁਰੂ।
ਨਹੀਂ
ਬੁੱਢੇ ਦੀ ਗੱਲ ਸੁਣ ਲਓ।
ਨਹੀਂ ਦੇਖੋ ਇਹ ਗੱਲ ਸੁਣ ਲਓ ਤੁਸੀਂ, ਨਹੀਂ ਮੇਰੀ ਗੱਲ ਸੁਣ, ਪਪਾ ਜੀ ਦੇਖ ਲਓ ਤੁਸੀਂ ਇਦਾਂ ਨਹੀਂ ਕਰਨੀ ਹੈਗੀ, ਤੁਸੀਂ ਪਤਾ ਕਿੱਦਾਂ ਪਪਾ ਜੀ ਮਾਈਂਡ ਕਰ ਚੁੱਕੇ, ਪਪਾ
ਬੁੱਢਾ ਕਹਿੰਦਾ
ਉਹ ਆਇਆ ਨਹੀਂ ਯਾਰ।
ਰੋਜ਼ ਸਵੇਰ ਨੂੰ ਸੈਰ ਕਰ।
ਦੇਖ ਲਓ
ਤੂੰ ਵੀ ਦੋ ਕਿੱਥੇ ਆ?
ਉਹ ਮਨੀ ਉਹ ਅੱਖਾਂ ਲੱਗੀ,
ਆ ਇੱਧਰ
ਤੂੰ ਵੀ ਦੋ ਕਿੱਥੇ ਆ?
ਅੱਖਾਂ ਲੱਗੀ, ਅੱਖਾਂ ਅੱਖਾਂ, ਉਹ ਕੀ ਹੋਇਆ?
ਰੋਣ ਲੱਗਾ ਉਹ ਇਹਨੇ
ਮੇਰੀ ਗੱਲ ਸੁਣ, ਬੰਗੀ ਬੰਗੀ ਤੈਨੂੰ ਲੈ ਕੇ ਜਾਂਦਾ ਹੁੰਦਾ ਸੀ ਛੋਟੇ ਹੁੰਦੇ ਨੂੰ ਦੰਦ ਲਵਾਉਣ ਲਈ, ਸਾਰੇ ਜਿਹੜੇ ਦੰਦ ਕੱਢ ਕੇ ਹੱਸਣ ਡਿਆ ਨਾ।
ਦੰਦ ਲੋ
ਆਹ ਆ
ਮੈਂ ਲਵਾਇਆ ਉਦੋਂ ਕਿ
ਉਹ ਨਹੀਂ ਨਹੀਂ ਯਾਰ, ਮੇਰਾ ਯਾਰ ਛੋਟੇ ਹੁੰਦੇ ਦਾ ਯਾਰ ਆ ਇਹ ਯਾਰ।
ਨਹੀਂ ਤੂੰ ਲੈ ਕੇ ਆਈ ਇਹਨੂੰ ਤਾਰਾ ਪਾਉਣਾ।
ਮੈਂ ਹੀ ਲੈ ਕੇ ਜਾਂਦਾ, ਪੁੱਛ ਲੈ।
ਆਹੋ ਬਹੁਤ ਬੰਦੇ ਲੱਗਿਆ, ਇਹ ਲੱਗਿਆ, ਉਧਰੋਂ ਲਵੀ ਲੱਗਿਆ, ਅਰੇ ਮੈਂ ਹੀ ਲੱਗਿਆ ਇਹਨਾਂ ਨੂੰ ਤਾਂ ਦੁਨੀਆ ਦਾ ਮੈਂ ਦਿਖਾਈ ਆ।
ਹਾਂ
ਸੁਮਿਤ ਤਾਂ ਉੱਥੇ ਸਕੂਟਰ 'ਚ ਜਾ ਕੇ ਬਿਸਤੀ ਜੇ ਗਈ ਕਰਾਇਆ, ਪਾਪਾ ਪੇਟੀ ਲੈਣ ਚੱਲਾ ਮੈਂ ਤਾਂ ਕਹਿੰਦਾ ਪਾਪਾ ਜੀ ਪੇਟੀ ਲੈਣ ਚੱਲਾ।
ਉਹ ਯਾਰ ਕਰ ਫੋਨ ਭਾਈ, ਉਹ ਕਿੱਥੇ ਰਹਿ ਗਿਆ ਹੈ?
ਉਹ ਲਾ ਯਾਰ, ਉਹਦਾ ਆਹੀ ਕੰਮ ਰਹੂਗਾ ਸੁਮਿਤ ਜੀ।
ਟੋਪੀਆਂ ਨਵੀਆਂ ਨਹੀਂ, ਇੱਕ ਟੋਪੀ ਤੁਹਾਡੀ ਪਿੱਛੇ ਪਈ ਡਿੱਗੀ ਚ।
ਉਹ ਲੱਗਾ ਪਿਆ
ਕਿਹਦੀ?
ਉਹ ਤੇ ਮੈਂ ਤਾਂ ਨਹੀਂ, ਉਹ
ਦੇਸੀ ਦੇਸੀ ਉਹ
ਦੇਸੀ ਨਹੀਂ, ਵਧੀਆ ਆ।
ਟੋਪੀਆਂ ਨੇ ਆਈਆਂ ਇਹਨਾਂ ਨੂੰ ਬਾਹਰੋਂ, ਬੂਟ ਵੀ ਟੋਪੀਆਂ।
ਉਹ ਦੂਜੀ ਹੈਲਥ ਨਹੀਂ ਆਈ ਯਾਰ।
ਮੈਂ ਕੱਲ ਲੈ ਕੇ ਆਇਆ ਇਹ।
ਤੂੰ ਲੈਣਾ ਕੁਛ?
ਕੱਲ ਮੈਂ ਕਿ ਲੈਣਾ ਵਾਲਾ ਫੋਨ ਲੈਣਾ ਨਹੀਂ।
ਜਿੰਨਾ ਸੋਹਣਾ ਤੂੰ ਪਾਇਆ, ਮੈਂ ਕਹਿੰਦਾ ਸੁਨਿਆਰੇ ਤੇਰੇ ਆਪਰੇ ਵਾਲੇ ਦਾ।
ਹੈ ਆ ਸਾਡੇ ਨਾਲ ਛਿੱਤਰ ਮਰਾ ਦੇਈ ਅਗਲੇ ਨੇ।
ਕਰਜ਼ਾ ਵੀ ਲਾ ਦੋ ਜਿਨ੍ਹਾਂ ਦਾ ਚੱਕਿਆ ਆ, ਲਾਤਾ ਸਾਰਾ ਦਾ।
ਉਹ ਕਰ ਫੋਨ ਤੇ ਫੋਨ ਫੋਨ ਤੇ ਫੋਨ ਸਾਨੂੰ ਕਰਦਾ ਆ, ਸਾਨੂੰ ਪੁੱਛ ਕੇ ਦੇਖ ਕਿੰਨਾ ਰਹਿ ਗਿਆ ਕਰੇ ਨਾ।
ਕਾਰ ਉਹਦਾ ਕਾਰ ਉਹਦਾ ਵੀਹ ਹਜ਼ਾਰ ਰਹਿ ਗਿਆ। ਵੀਹ ਵੀਹ ਪੰਜ ਕਹਿੰਦਾ ਮਾਫ, ਚਾਰ ਕੀ ਕਹਿੰਦਾ ਤੈਨੂੰ?
ਨਹੀਂ ਉਹ ਮੇਰੀ ਗੱਲ ਸੁਣ,
ਚਾਰ ਮਾਫ।
ਚਾਰ ਮਾਰ
ਜੇ ਮੰਨ ਲਾ ਹਨਾ ਕੱਲ ਨੂੰ ਚੋਰ ਟੱਕਰ ਗਏ, ਉਹਨਾਂ ਨੇ ਤੈਨੂੰ ਕੁਛ ਨਹੀਂ ਕਹਿਣਾ। ਚਾਰ ਚਪੇੜਾ ਨਹੀਂ ਨਹੀਂ ਉਹਨੇ ਚਾਰ ਚਪੇੜਾ ਸਾਡੇ ਛੱਡਣੀਆਂ, ਉਹਨੇ ਕਹਿਣਾ ਸਾਲਿਓ ਸ਼ਰਮ ਨਹੀਂ ਆਉਂਦੀ, ਤੁਸੀਂ ਨੰਗ ਜੇ ਉਹਦੇ ਨਾਲ ਘੁੰਮਣ ਡਏ ਆ, ਤੁਹਾਡੇ ਸਾਲੀ ਚੈਨੀ ਆ ਚਾਹ ਪਾਈ ਆ ਚਾਂਦੀ ਦੀ, ਉਹ ਵੀ
ਉਹ ਚੋਰ ਤਾਂ ਵੱਖਰੇ ਪੈ ਆਪਣੇ ਲਾਉਣ ਨੂੰ ਫਿਰਦੇ ਆ, ਉਹ ਤਾਂ ਆਪਣੇ ਲਾਉਣ ਨੂੰ ਫਿਰਦੇ ਆ।
ਆ ਫੜੀ
ਨਕਲੀ ਲੱਗਦੀ ਦੇਖਣ ਨੂੰ ਹਨਾ।
ਉਹ ਚੋਰਾਂ ਦਾ ਤਾਂ ਹੋਰ ਚੋਰ ਆ, ਘੇਰਨ ਲੱਗੇ ਮਾਰ ਦਵਾਂ, ਮਾਰ
ਆ
ਕੀ ਆ ਹਾਜੀ ਮਾਰੂ ਰਿਆ ਹਾਂ ਅੱਜ ਇਧਰ ਆਓ, ਇਧਰ ਆਓ।
ਹੀ ਦੇਵਾਂਗੇ।
ਹੈਗੀ ਮਾਰੂ ਆ ਪੱਪਾ ਕੇ ਕਿਆ ਲਾਏ
ਗੁਰੂ ਲਿਆ ਸੱਤ।
ਆ ਪਾਈ ਗੋਪੀ ਨੂਡਲ
ਨਿਊਡਲਸ ਲੈ ਜਾ ਭਰਾਵਾ, ਖਾ ਜਾ ਕੇ ਮੇਰੇ ਪੱਪਾ ਮੈਗੀ ਮਨੀਆਂ ਲਾਇਆ ਦੋ ਰੁਪਏ ਮੇ ਦੋ ਲੱਡੂ ਆ ਤੇਰੇ ਸੱਦ ਕੇ ਫਲਾਈਂਗ ਕਿਸ।
ਸਟਾਰਟ ਇੱਥੋਂ ਕਰ ਲਓ ਯਾਰ, ਖਾਣਾ ਪੀਣਾ। ਹਾਂ ਭੈਣ ਖਾਲੀ ਕੀ
ਮੇਰੇ ਕਿੱਥੇ ਗਏ ਪੱਪਾ, ਕਿੱਥੇ ਗਏ?
ਸੱਗਣ ਆਇਆ ਐਵੇਂ ਤੂੰ ਟੁੱਟ ਕੇ ਦੇਖ
ਮੈਂ ਕਰਾਂ ਫੋਨ।
ਉਹ ਚੱਲ ਬਾਹਰ, ਚੱਲ ਬਾਹਰ। ਤੁਸੀਂ ਕੀ ਟਾਈਮ ਬਿਜਨੂ ਦੇ ਆਲੇ ਦੁਖੀ ਕੀਤਾ ਪਿਆ ਸਾਰੀ ਉਮਰ।
ਕੋਕੀ ਦੀ
ਮੇਰੀ ਗੱਲ ਦੁਖੀ ਕੀਤਾ ਆ, ਸਮਝ ਨਹੀਂ ਆਉਂਦੀ। ਅਸੀਂ ਸਾਲੇ ਗੋਦ ਲੈ ਲਏ ਆ।
ਸਾਰੀ ਗੱਲ ਗੱਲ ਸਾਲੀ ਉਹ ਚ ਆ।
ਮੇਰੀ ਗੱਲ ਸੁਣ, ਇੰਨੇ ਨਖਰੇ ਤੁਹਾਡੇ ਯਾਰ, ਇੰਨੇ ਨਖਰੇ, ਇੰਨੀ ਤਾਂ ਕੋਈ ਪਾਰਲਰ ਦੇ ਵਿੱਚ ਕੁੜੀ
ਆ ਜਾ ਆ ਜਾ ਆ ਜਾ।
ਓ
ਕੀ ਯਾਰ ਆਇਆ ਬਿਆ ਯਾਰ, ਉਹੀ ਮੈਂ
ਤਿਆਰ ਹੋ ਕੇ ਆਉਂਦੀ।
ਉਹ ਬਹਿ ਜਾ ਯਾਰ ਗੋਪੀ, ਬਹਿ ਜਾ।
ਕਰੀ ਰੁਕੀ ਜਾਂਦਾ, ਘੰਟਾ ਹੋ ਗਿਆ।
ਸੋਹਣੇ ਸੋਹਣੇ ਹੋ ਜਾ।
ਆਹੋ ਮੈਂ ਰਹਿਣ ਦਾ ਨਹੀਂ ਤਾਂ ਰੋੜਾ ਘਰ
ਉਹ ਤੂੰ ਸਹੀ ਹਰਕਤਾਂ ਰੱਖ ਸੁਮਿਤ, ਸੋਹਣੇ
ਇੰਨਾ ਟਾਈਮ ਤਾਂ ਕੁੜੀ ਨਹੀਂ ਲਾਉਂਦੀ ਪਾਰਲਰ ਤੋਂ
ਮੈਂ ਦੋ ਘੰਟੇ
ਸੋਹਣੇ।
ਤਿਆਰ ਹੋਣੇ, ਜਿੰਨਾ ਇਹ ਪੱਪਾ ਨੂੰ ਮਨਾਉਣ ਨੂੰ ਲਾ ਦਿੰਦੇ ਆ।
ਲਾਤੇ ਗੋਪੀ ਤੂੰ।
ਓ ਯਾਰ ਗੋਗੀ ਕੀ
ਪੱਪਾ ਜੀ ਮਜਾ ਮਜਾ ਤੇ
ਉਹ ਨਹੀਂ ਜਿਆਦਾ ਸੁਣ ਕਹਿੰਦਾ, ਕਹਿੰਦਾ ਕਿਹੜੇ ਜਿੰਦ ਲਾਉਣ ਗਿਆ ਆ,
ਓਏ ਅਕੜ ਗੋਪੀ ਚੁੱਪ, ਗੋਪੀ ਅਕੜ ਚੁੱਪ,
ਇਹਦੇ ਵਿੱਚ ਦੇਈ ਇਹਨੇ ਪਾੜ ਵੀ ਜਾਣੀ ਆ।
ਝੂਠ ਬੋਲੇ ਜਾਂਦਾ।
ਗੋਪੀ ਅਕੜ ਚੁੱਪ। ਹਾਂ ਚੰਬ ਭਾਈ ਕਰ ਗੱਲ।
ਉਹ ਯਾਰ ਜਿਆਦਾ ਮੈਨੂੰ ਕਹਿੰਦਾ ਆਜਾ ਚੱਲੀਏ, ਤੁਹਾਡੇ ਘਰੋਂ ਇਕੱਠੇ ਆਏ ਜਾਂਦੇ ਹਨਾ ਅਸੀਂ।
ਹਾਂ ਇਹਦਾ ਯਾਰ ਕੰਮੇ ਇਹ ਆ।
ਇੰਨੀ ਤਾਂ ਕੋਈ ਕੁੜੀ ਨਹੀਂ
ਉਹ ਮੇਰੀ ਗੱਲ ਸੁਣ ਲਾ,
ਹਾਂ ਉਹ ਅਕੜ
ਪਾਰਲਰ ਚੋਂ ਤਿਆਰ ਹੋਣ ਨੂੰ ਟਾਈਮ
ਬੰਦੇ
ਚੁੱਪ,
ਲਾਉਂਦੀ ਜਿੰਨਾ ਪੱਪਾ
ਵਾਂਗੂ ਇੱਕ
ਉਹ ਅਕੜ ਚੁੱਪ
ਨੂੰ ਲਾ ਦਿੰਦੇ ਆ।
ਠੀਕ ਹੈ, ਬੜਾ ਚਾਅ ਨਹੀਂ ਹੈਗਾ ਕਿ ਤੁਹਾਡੇ ਨਾਲ
ਗੋਪੀ।
ਸਾਲੇ ਪੱਪਾ ਨੂੰ ਨਾ ਲਿਆ ਵਿੱਚ।
ਜਾਣਾ ਜਿੰਮ ਤੇ।
ਹਾਂ
ਬਾਲੀ ਗੱਲ ਆ, ਮੈਂ ਤਾਂ ਘਰੇ ਸਿਸਟਮ ਸਾਰਾ ਪਿਆ, ਚੱਲ ਜਾਂਦਾ।
ਇਹਨੂੰ ਉੱਧਰ ਲਾ ਦੇ ਯਾਰ, ਦਰਵਾਜ਼ੇ ਤੋਂ ਲਾ ਦੇ ਇਹਨੂੰ।
ਦਰਵਾਜ਼ੇ ਕੋਲ ਆ ਦੇ, ਸੁਮੇ ਤੋਂ ਲੈ ਜਾਣਾ। ਹਾਏ ਜਾਨ, ਉਹ
ਲਾ ਦੇ ਐਵੇਂ
ਦਰਵਾਜ਼ੇ ਕੋਲ ਲਾ ਦੇ।
ਦਰਵਾਜ਼ੇ ਕੋਲ ਆ ਯਾਰ।
ਸਿਰ ਚੜਿਆ ਆ।
ਉਹ ਦੂਏ ਵੱਡੇ ਭਰਾ ਦਾ ਮੂੰਹ ਨਿੱਕਾ ਜਿਹਾ ਹੋਵੇ, ਛੋਟੇ ਲਾਉਣ ਲੱਗੇ।
ਹੈਲੋ ਲਾ ਦੇ। ਓ ਯਾਰ ਬੇਬੀ ਤੇ ਚੀਚੀ ਆ, ਬੜੀ ਚੀਚੀ, ਬੜੀ ਚੀਚੀ ਛੋਚੜੀ ਜੀ।
ਉਹ ਦੇ ਉਹ ਉਹ ਤੇ ਉਹ ਤੈਨੂੰ ਕਿਹਾ ਹੀ ਤਿਆਰ ਹੋਣ, ਤੂੰ ਇਹਨੂੰ ਵੀ ਕਰ ਲਿਆ ਨਾਲ ਓਏ।
ਅੱਜ ਤੈਨੂੰ ਬਾਹਰ ਨਹੀਂ ਗਿਆ, ਉਹਨਾਂ ਮਜ਼ਾਕ ਹਿਸਾਬ ਨਾਲ ਕਰੀ, ਚਪੜਾਂ ਚਪੜਾਂ ਛੱਡਤੀਆਂ ਆਪਾਂ ਜ਼ਿੰਦਗੀ ਪਹਿਲੀ ਗੱਲ ਮੈਂ ਉਹ ਛੋਟੇ ਦੀ ਛੱਡ।
ਉਹ ਮਾਮਾ ਉਹ ਮੇਰੇ ਛੋਟੇ ਹੁੰਦੇ ਦਾ ਆ ਯਾਰ।
ਲਵਾਉਣ ਤੇਰੇ ਮੈਂ ਜਾਂਦਾ ਹੁੰਦਾ ਸੀ, ਗੋਪੀ ਨੂੰ ਕਹਿੰਦਾ
ਆ ਤੈਨੂੰ ਕੀ ਪਤਾ ਸਾਲਾ ਤੁਹਾਨੂੰ ਨਲੀ ਪੁੰਜਣ ਨੂੰ ਚੱਜ ਨਹੀਂ, ਜਦੋਂ ਤੁਹਾਨੂੰ ਪਲੇ ਸਟੇਸ਼ਨਾਂ ਦੀਆਂ ਗੇਮਾਂ ਲਿਆ ਲਿਆ ਹੀ ਦਿੰਦੇ ਹੁੰਦੇ ਸੀ, ਹੈਨਾ? ਸਹੀ ਗੱਲ ਭਾਜੀ। ਨੇ ਸਾਲਾ ਸੁਣੇ ਦਾ ਕੀ ਮਤਲਬ ਆ? ਤੁਹਾਨੂੰ ਟੱਟੀ ਪੁੰਜਣ ਦਾ ਚੱਜ ਨਹੀਂ ਸੀ ਕਿੱਦਾਂ ਪੂੰਝੀ ਦੀ ਆ, ਜਦੋਂ ਅਸੀਂ ਗਰਾਈ ਜਾ ਕੇ ਅੱਤ ਕਰਾ ਕੇ ਆਉਂਦੇ ਹੁੰਦੇ ਸੀ। ਨਾ ਆ ਆ ਸਾਰੀ ਉਮਰ ਯਾਰ ਆ ਨਹੀਂ ਛੱਡਿਆ ਇਹਨੇ।
ਲੈ ਫੜਾ ਯਾਰ, ਲੈ ਕੇ ਵੀ ਮੈਂ ਹੀ ਚਲਾ ਦਿੰਦਾ, ਫੜਾ ਕੋ ਕਿੱਧਰ
ਆ ਫੜਾ ਉਹਨੂੰ ਦੇ, ਝਾਲ ਝਾਲ ਝੱਲੀ
ਲੈ
ਮਨ।
ਜਾਂਦਾ ਤੇ ਝੰਮਾ ਹੀ ਆ ਤੁਹਾਡੀ ਦਾ, ਉਹਦੀ ਦੂਜੇ ਦੀ, ਸੰਜੂ
ਹਾਂ
ਉਹ- ਉਹ ਤੈਨੂੰ ਛੱਲੇ ਦਿਖਾਉਂਦਾ ਜਾਣ ਕੇ ਸੋਨੇ
ਦੀ।
ਸੰਜੂ ਆਇਆ ਸੀਗਾ, ਸੰਜੂ ਆਇਆ ਸੀ
ਦੇ
ਸੰਜੂ ਆਇਆ ਸੀ
ਹੁਣ,
ਗੋਗੀ।
ਕੀ ਕਹਿੰਦਾ
ਕਹਿੰਦਾ ਯਾਰ ਕੱਲ ਦਾ ਰੱਖ ਲੈ, ਕੱਲ ਨੂੰ, ਕੱਲ ਦਾ ਕਹਿੰਦਾ ਪ੍ਰੋਗਰਾਮ
ਯਾਰ ਉਹ ਭਰਾਵਾ?
ਕੀ ਮੱਛੀ
ਭਾਈ ਗੱਲ ਕਵਾਂ ਤੈਨੂੰ ਮੈਂ ਸਹੀ
ਜੋ ਆਹੋ ਜਨਮ ਦਿਨ ਹੈ ਉਹਦਾ।
ਚਲੇ ਵਾਲ ਚਾਚਾ ਪਾਇਆ ਸੀ ਮੈਂ, ਦੇਖ ਲਾ
ਦੱਸਾਂ।
ਇਹਨਾਂ ਨੂੰ ਫਾਇਦਾ ਹੈ ਦੁਕਾਨਦਾਰਾਂ ਨੂੰ ਪੈਪ, ਇਹ ਤਾਂ ਕਹਿੰਦੇ ਇਹਨਾਂ ਦੇ ਪਾਣੀ ਥੱਲੇ ਜਾਣਾ, ਅਸੀਂ ਪੈਪ ਪਾਈਏ।
ਟੋਟਾ ਚੱਚੀ। ਉਹ ਝੋਨਾ ਯਾਰ ਅਸਲ ਵਿੱਚ ਗੱਲ ਸੁਣ ਮੇਰੀ, ਪਪੂਲਰ ਹੀ ਲਾਉਣੇ, ਮੇਰੀ ਤਾਂ ਆਪ ਸਲਾਹ ਬਣਦੀ ਆ।
ਪਪੂਲਰ ਲਾਓ, ਪਪੂਲਰ।
ਉਹ ਮਾਲਪੁਰ ਚ ਦੇ ਲਾ, ਪਪੂਲਰ ਹੀ ਪਪੂਲਰ ਆ।
ਹੁਸ਼ਿਆਰਪੁਰ ਏਰੀਆ ਪਪੂਲਰ ਨਹੀਂ ਹੈ।
ਉਹ ਸਾਂ ਤਾਂ ਆ ਮਾਸੀ ਹੁਣੀ ਕਹਿੰਦੀ ਆ, ਕਹਿੰਦੀ ਤੁਸੀਂ ਕਿਹੜੇ ਕੰਮੀ ਪਏ ਆ, ਕਹਿੰਦੀ ਝੋਨਾ ਕਾ, ਕਹਿੰਦੀ ਇਹਦੇ ਨਾਲ ਕਹਿੰਦੀ ਪਪੂਲਰ ਲਾਓ। ਉਹ ਪਤਾ ਕੀ ਚੱਕਰ ਆ ਚਾਚਾ, ਇਹ ਹਨਾ ਉਹ ਆ ਗਈ ਓਏ।
ਵੇਟ ਪੰਜ ਸਾਲ ਕਰਨੀ ਪੈਣੇ। ਵਾਹ ਕੀ ਹੈ।
ਇਤਾਂ ਜੋੜ ਲਾਇਓ ਆ।
ਕਿਤੇ ਹੀ ਲੈ ਆਇਓ ਆ, ਤੇਰੇ ਲਾਇਓ ਆ।
ਤੇਰੇ ਲਾਇਓ ਆ।
ਫੇਰ ਕਹਿਣਾ ਮੁਸ਼ਕ ਆਉਂਦਾ ਤਾਰ ਚ।
ਹੁਣ ਕਰ ਗੱਲ ਚਾਚਾ, ਉਹ ਸਾਲੀ ਤਦੇ ਹੀ ਛਾਟ ਮਾਰਨ ਲੱਗ ਪਈ ਸੀ ਇਹ ਕਿਤੇ ਕਿਤੇ ਪਾਣੀ
ਵੱਢ ਕੇ ਕੱਢ ਇੱਥੋਂ,
ਹੈ।
ਵੱਢ ਕੇ ਕੱਢ ਦਿੰਦੇ ਆ। ਟੁੱਟ
ਨੇ ਇਹ ਟੋਟਾ ਕਾਹਤੇ ਪਾਇਆ ਆ?
ਛੋਟਾ ਹੋਣਾ
ਤੇ ਤੈਂ ਕਾਹਤੇ ਪਾਇਆ ਸੀ? ਤੂੰ ਮੈਨੂੰ ਉਦੋਂ ਦੱਸਦਾ, ਵੱਡੀ ਲੈ ਕੇ ਆਉਂਦਾ ਮੈਂ।
ਜਮਾ ਵੱਡੀ ਲੈ ਕੇ ਆਉਂਦਾ ਥੋੜਾ, ਉਦੋਂ ਐਦਾਂ ਹੀ ਚਾਚਾ ਬੁੱਤਾ ਲਾ ਦੋ
ਮੈਂ ਫੇ ਘਰ ਦੇ ਮਿਸਤਰੀ ਦੀ ਆਹੀ ਗੱਲ ਹੁੰਦੀ ਆ।
ਹੈ, ਤੇ ਤਾਂ ਹੀ ਬੁੱਤਾ ਲਾ ਗਿਆ ਮੈਂ, ਉਦੋਂ ਚੱਲਦੀ ਰਹੀ। ਹੁਣ
ਹੂੰ ਹਰੇਕ ਸਾਲ ਟੋਟਾ, ਹਰੇਕ ਸਾਲ ਟੋਟਾ। ਚਾਚਾ ਆਉਣ ਵਾਲਾ ਸਾਲ ਤਾਂ ਖਤਮ ਆ ਹਨਾ।
ਖਤਮ ਆ
ਉਹ ਯਾਰ ਇਹ ਕਸੂਰ ਕਿਸੇ ਦਾ ਨਹੀਂ ਹੈਗਾ, ਇਹ ਸਰਕਾਰਾਂ ਕਹਿ ਦੇਣ ਕਿ ਇਹ ਝੋਨਾ ਲੈਣਾ ਹੀ ਨਹੀਂ, ਬੈਨ ਆ।
ਆਪਣਾ ਹੀ
ਜਿੰਨਾ ਕਮਾਈ ਇਹਨਾਂ ਨੂੰ ਝੋਨੇ 'ਚੋਂ ਹੋਰ ਕਿਸੇ ਫਸਲ 'ਚੋਂ ਹੀ ਹੈ ਨਹੀਂ।
ਯਾਰ। ਆਪਣੇ ਝੋਨੇ ਨਾਲ ਥੋੜੋ ਪਾਣੀ ਜਾਂਦਾ, ਤੁਸੀਂ ਤਾਂ ਉਹੀ ਗੱਲਾਂ ਕਰਦੇ ਆ ਨਿਆਣਿਆਂ ਵਾਲੀਆਂ ਗੱਲਾਂ।
ਹੂੰ ਹੂੰ
ਕਿੰਨਾ ਜਾਂਦਾ?
ਆ ਜਿਹੜੀਆਂ ਫੈਕਟਰੀਆਂ ਲੱਗੀਆਂ
ਹਾਂ, ਇੱਕ
ਹੂੰ
ਮਾਮਾ, ਇੱਕ ਇੱਕ ਬੈਸਕੀ ਦਾ ਹੈ ਨਾ ਪੈਗ ਬਣਾਉਣ ਨੂੰ ਢਾਈ ਸੌ ਲੀਟਰ ਪਾਣੀ ਲੱਗਦਾ।
ਇੱਕ ਟੀ-ਸ਼ਰਟ ਬਣਾਉਣ ਨੂੰ ਕਿੰਨਾ ਪਾਣੀ ਉਹ ਦੱਸੇ ਮੈਨੂੰ।
ਆਹੋ,
ਅੱਠ ਸੌ ਲੀਟਰ ਪਾਣੀ ਇੱਕ ਟੀ-ਸ਼ਰਟ ਬਣਾਉਣ ਨੂੰ, ਇੱਕ ਟੀ-ਸ਼ਰਟ ਬਣਾਉਣ ਨੂੰ।
ਇੱਕ ਟੀ-ਸ਼ਰਟ ਬਣਾਉਣ ਨੂੰ।
ਤੁਸੀਂ ਕਾਹਦੇ ਕੱਪੜੇ ਪਾਉਣੇ? ਤੁਹਾਨੂੰ ਤਾਂ ਕਿਹਾ ਮੈਂ ਕਿ ਪੁਰਾਣੇ ਜ਼ਮਾਨੇ ਵਾਂਗੂ ਪੱਤੇ ਪੁੱਤੇ ਲਾ ਕੇ ਘੁੰਮਿਆ ਕਰੋ।
ਉਹ ਜਿੰਗੀ ਲਾਲਾ, ਜਿੰਗੀ ਲਾਲਾ।
ਜਿੰਗ ਲਾਲਾ ਚਾਚੇ ਨੇ ਏਦਾਂ ਘੁੰਮਿਆ ਕਰਨਾ ਯਾਰ, ਜਿੰਗ ਲਾਲਾ ਹਨਾ, ਜਿੰਗ ਲਾਲਾ ਜਿੰਗ ਲਾਲਾ ਪੂਰੀ ਹੋਣੀ ਸੀ।
ਹਾਂ,
ਹੋਰ
ਮੈਨੂੰ ਤਾਂ ਇਹ ਸੀ ਚਾਚਾ ਇੱਥੇ ਕਢੌਂਜੀ ਨਾ ਘੁਲੀ ਜਾਂਦਾ ਹੋਣਾ ਇਹਨੇ ਭੈਣ ਝੋਨਾ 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 ਵੇ ਲਾ ਚਾਹਤ ਗਈ ਪੂਰਾ ਐਨ ਕਾਲਾ ਪਿਆ ਪਿਆ।
ਝੋਨਾ
ਪਰਮਾਤਮਾ ਮੇਰੇ ਨਾਲ ਸਾਲੀ ਨਜ਼ਰ ਮਨਾ ਲੱਗ ਜਵੇ
ਤੇਰੀ ਲੱਗਣੀ ਆ।
ਯਾਰ। ਚਾਚਾ ਮੇਰੀ ਨਜ਼ਰ ਆਂਦੀ ਆ।
ਤੇਰੇ ਵਾਲਾ ਕਿੱਦਾਂ ਝੋਨਾ?
ਹੈ ਮੇਰਾ ਝੋਨਾ ਤੁਹਾਡੇ ਨਾਲੋਂ ਬੜਾ ਆ,
ਤੇਰਾ ਝੋਨਾ
ਤੇਰੇ ਕੋ ਕਿਹੜਾ, ਤੈਂ ਕਿਹੜਾ ਬੀ ਲਾਇਆ?
ਇੱਕ ਸੌ ਦਸ।
ਇੱਕ ਸੌ ਦਸ ਠੀਕ।
ਇਹਨੇ ਪਹਿਲਾਂ ਲਾਇਆ ਥੋੜਾ ਜਿਹਾ।
ਇਹ ਇਹ ਮਾਮਾ ਖਾਦ ਕਿੰਨੀ ਪਾਈ ਆ?
ਖਾਦ ਤਿੰਨ ਬੋਰੇ ਬਸ ਦਸਾਂ ਕਨਾਲਾਂ ਨੂੰ।
ਵਾਹ ਫੇਰ ਠੀਕ, ਫੇਰ ਫੇਰ ਸਾਂਭ ਗਿਆ, ਫੇਰ ਸਾਂਭ ਗਿਆ। ਪਤਾ ਕੀ ਚੱਕਰ ਆ, ਤੋਰਨਾ ਹੀ ਨਹੀਂ ਇਹ।
ਵਾਧੂ ਖਾਦ ਹੀ ਨਹੀਂ ਪਾਉਂਦਾ, ਪਹਿਲਾਂ ਤੁਰਦਾ ਹੀ ਨਹੀਂ ਇਹ,
ਹੁਣ ਹੁਣ ਜਦੋਂ ਨਾ ਪਾਣੀ ਛੱਡਣਾ ਮੈਂ ਫੇਰ ਦੇਖੀ ਤੋਰਦਾ। ਇਹ ਮੈਂ ਕਿਸੇ ਗੱਲੋਂ ਪਾਣੀ ਸੁਕਾਇਆ ਸੀ। ਤੇਰਾ ਹੁਣ ਵਧਿਆ ਹਨਾ ਝੋਨਾ, ਹੁਣ ਵਧਣਾ ਇਹਨੇ ਜਦੋਂ ਪਾਣੀ ਲਾਉਣਾ ਮੈਂ।
ਹੁਣ ਤੁਰਨਾ।
ਖਿੱਚ ਕੇ ਦੇਖ ਲਾ, ਕਿਤੇ ਹੋਰ ਜੋੜ ਤਾਂ ਨਹੀਂ।
ਮੈਂ ਵੀ ਸੁਕਾ ਕੇ ਪਾਣੀ ਲਾਇਆ ਕਰਕੇ ਵਧਿਆ, ਪਹਿਲਾਂ
ਹਾਂ ਫੇਰ
ਥੋੜੀ ਜਿਹੀ ਹੋਰ, ਮੈਂ
ਰੁਕਿਆ ਇਹ।
ਤੂੰ ਮੈਨੂੰ ਕਾਹਤੇ ਕਹਿਣਾ?
ਮੈਂ ਕਿਹਾ ਥੋੜੀ ਜਿਹੀ ਹੋਰ ਖਿੱਚ ਲਾ, ਕਿਤੇ ਹੋਰ ਨਾ ਜੋੜ ਹੋਵੇ।
ਨਹੀਂ, ਹੋਰ ਨਹੀਂ ਖਾਣਾ।
ਹੋਰ ਨਹੀਂ ਥੱਲੇ ਮੋਟਰ ਵੀ ਆ ਜਾਣੀ ਆ। ਚਾਚਾ ਬਲਬ ਜਗਦਾ ਲਾ ਕੇ ਜਾਈ, ਠੀਕ ਹੈ? ਨਹੀਂ ਤਾਂ ਮੈਂ ਤੈਨੂੰ ਮਿਸਤਰੀ ਨੀ ਮੰਨਣਾ। ਦੇ ਲੈ ਤੇਰੀ ਅਮਰੀਕਾ ਤੱਕ ਗੱਲ ਪਹੁੰਚਣੀ ਆ। ਇਹ ਨਾ ਮੈਨੂੰ ਕਹੀਂ ਹੈ, ਇਹ ਨਾ ਕਹੇ ਮੈਂ ਸਿੱਧਾ ਹੀ ਉਧਰੋਂ ਫੋਨ ਕਰਾਉਣਾ।
ਅਮਰੀਕਾ ਦਾ ਆ,
ਇਹ ਆਉਣਾ ਤਾਂ ਛਾਲਾਂ ਮਾਰਦੇ ਨੇ ਓਏ।
ਅਮਰੀਕਾ ਤੇ ਪਹੁੰਚ ਗਿਆ ਤਾਂ।
ਹਾਂ।